ਬਹੁਤ।
ਕਿੱਥੇ ਤੁਹਾਡੇ ਮੰਮੀ ਡੈਡੀ?
ਇੱਥੇ ਨੇ, ਮੈਂ ਮਾਰਦਾ ਆਵਾਜ਼ ਉਹਨਾਂ ਨੂੰ, ਤੁਸੀਂ ਕਰੋ ਗੱਲਾਂ ਬਾਤਾਂ ਉਹਨਾਂ ਨਾਲ।
ਚੱਲ ਮਾਰ ਲਿਆ। ਪੁੱਤ, ਮੇਰੀ ਗੱਲ ਸੁਣ, ਹੁਣ ਪੂਰਾ ਸਟੈਂਡ ਰੱਖੀਂ ਆਪਣਾ, ਚੰਗਾ?
ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ।
ਹੁਣ ਮੇਰੀ ਹਾਂ 'ਚ ਹਾਂ ਮਿਲਾਵੀਂ, ਕਿਤੇ ਬੇਇੱਜ਼ਤੀ ਨਾ ਕਰਾ ਦੀਂ ਸਾਡੀ।
ਨਹੀਂ ਨਹੀਂ, ਬੇਇੱਜ਼ਤੀ ਕਰਾਉਣ ਨੂੰ ਥੋੜੀ ਤੁਹਾਨੂੰ ਬੁਲਾ ਕੇ ਲਿਆਏ ਆ।
ਵੇਖੀਂ ਹਾਂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨੇ ਅੱਜ।
ਹਾਂਜੀ, ਕਰਿਓ
ਇਹਨਾਂ ਦੀ ਹਿੰਮਤ ਕਿੱਦਾਂ ਪਈ ਅੱਜ?
ਗੱਲਾਂ ਨਾ ਕੋਈ ਕੰਮ ਦੀਆਂ ਹੀ ਕਰਿਓ, ਹੋਰ ਨਾ ਕੋਈ ਗੱਲਬਾਤ ਕਰਿਓ ਬਹੁਤੀ ਵੱਧ ਚੜ੍ਹ ਕੇ।
ਨਾ ਕੀ ਗੱਲ ਆ, ਮੇਰੀ ਭਤੀ ਵਾਧੂ ਆ, ਹੈਂ? ਜਿਹਦਾ ਮੂੰਹ ਚੁੱਕਿਆ ਗੱਲ ਕਰ ਲਈ ਉਹਨੂੰ, ਮੈਂ ਨਹੀਂ ਗੱਲਾਂ ਕਰਨ ਦੇਣੀਆਂ।
ਚੱਲ ਵੇਖ ਲਓ ਜਿੱਦਾਂ ਰੋਖ ਆਊਗਾ।
ਹੱਥੀਂ ਚੁੱਕ ਕੇ ਲਿਆਈ ਆ ਮੈਂ, ਮੇਰੇ ਭਰਾ ਨੂੰ ਪਤਾ ਲੱਗੂਗਾ ਤੇ ਕੀ ਕਹੂਗਾ ਉਹ?
ਇਹ ਤੇ ਗੱਲ ਤੇਰੀ ਠੀਕ।
ਇਹ ਨਹੀਂ ਗੱਲ ਮੈਂ ਹੋਣ ਦੇਣੀ। ਆ ਲੈਣ
ਤਾਂ ਹੀ ਤੇ ਅਸੀਂ ਤੁਹਾਨੂੰ ਬੁਲਾ ਕੇ ਲਿਆਏ ਆ ਵੀ ਹੋਰ ਕਿਸੇ ਤੱਕ ਗੱਲ
ਨਾਲੇ ਕੁੜੀਏ, ਤੇਰੀ ਬੇਇੱਜ਼ਤੀ ਥੋੜੀ ਅਸੀਂ ਹੋਣ ਦੇਣੀ ਆ। ਆ ਲੈਣ ਦੇ।
ਤੂੰ ਫਿਕਰ ਨਾ ਕਰ ਸਾਡੇ ਹੁੰਦਿਆਂ। ਆਹੋ।
ਹੁਣੇ ਰਾਹ ਪਾ ਕੇ ਜਾਵਾਂਗੇ ਇਹਨਾਂ ਨੂੰ।
ਜੱਸ।
ਆ ਗਏ ਆ?
ਆਹੋ, ਆ ਗਿਆ ਕਿ।
ਤੇ ਅੱਜ ਜਲਦੀ ਆ ਗਏ?
ਉਹ ਹੋ ਗਈ ਅੱਧੀ ਛੁੱਟੀ ਉੱਥੋਂ। ਮੈਂ ਕੀ ਕਰਨਾ ਸੀ, ਮੈਂ ਚੁੱਪ ਕਰਕੇ ਘਰ ਆ ਗਿਆ। ਮੈਂ ਕਿਹਾ ਗਰਮੀ ਬੜੀ, ਮੈਂ ਇੱਥੇ ਮਰਨਾ ਵਾ।
ਆਹੋ, ਗਰਮੀ ਤਾਂ ਹੈਗੀ ਬੜੀ ਆ। ਪਾਣੀ ਲਿਆਵਾਂ?
ਤੂੰ ਬੜੀ ਸੜੀ ਪਈ, ਤੈਨੂੰ ਕੀ ਹੋਇਆ?
ਸੜੀ ਕਾਹਤੋਂ ਪੈਣਾ ਵਾ? ਮਾਂ ਤੁਹਾਡੀ ਦੇ ਕੰਮ ਜਿਹੜੇ ਆ, ਉਹ ਮੈਨੂੰ ਕਿਤੇ ਰਹਿਣ ਦਿੰਦੇ ਚੱਜ ਨਾਲ? ਪੁੱਠੇ ਕੰਮ ਕਰਦੀ ਤੇ ਸੜ ਗਈ ਬਹਿਣਾ ਮੈਂ ਫਿਰ।
ਹੁਣ ਕੀ ਕਹਿ ਤਾ ਉਹਨੇ ਤੈਨੂੰ?
ਮੈਨੂੰ ਕੀ ਕਹਿਣਾ ਵਾ, ਘਰੇ ਤਾਂ ਟਿਕਦੀ ਨਹੀਂ ਗੀ ਉਹ। ਹੁਣ ਤਾਂ ਫੇਰ ਪਿੰਦਰ ਦੇ ਨਾਲ ਆਏ ਸੀ, ਉਹ ਨਾਲ ਲੈ ਕੇ ਗਏ ਡੈਡੀ ਤੇ ਮੰਮੀ ਨੂੰ, ਪਤਾ ਨਹੀਂ ਕੀ ਗੱਲ ਹੋਈ ਆ। ਮੈਨੂੰ ਕਿਹੜਾ ਸੁਣਨ ਦਿੰਦੇ ਲਾਗੇ ਬਹਿ ਕੇ।
ਗੱਲ ਕੀ ਹੋਈ ਹੋਣੀ ਆ, ਜਿਹੜਾ ਸਿਆਪਾ ਪੈਣ ਡਿਆ ਉਹੀ ਹੋਇਆ ਹੋਣਾ ਵਾ।
ਤੇਰੀ ਮਾਂ ਦੇ ਹੀ ਸਿਆਪੇ ਆ ਸਾਰੇ ਉਹਨਾਂ ਦੇ ਘਰ ਦੇ ਵਿੱਚ ਵੀ। ਮੈਨੂੰ ਇੱਥੇ ਬੈਠੀ ਸੀਗੀ ਮੈਂ ਤੇ ਆਣ ਕੇ ਮੈਂ ਬੈਠਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਚੱਲ ਸੁਣਦੀ ਆ ਵੀ ਕੀ ਕਹਿਣ ਡਏ ਆ। ਤੇ ਪਰ ਉਹਨੇ, ਤੇਰੀ ਮਾਂ ਨੇ ਕਿਤੇ ਮੈਨੂੰ ਲਾਗੇ ਨਹੀਂ ਬੈਠਣ ਦਿੱਤਾ ਵੀ ਇਹਨੂੰ ਨਾ ਪਤਾ ਲੱਗ ਜੇ ਵੀ ਕੀ ਕਹਿਣ ਡਏ ਆ।
ਕੀ ਲੋਕਾਂ ਦੇ ਘਰ ਤਮਾਸ਼ਾ ਲਾਉਂਦੀ ਫਿਰਦੀ ਆ, ਪੰਚਾਇਤਾਂ ਲਾਉਣ ਡਈ ਆ ਜਾ ਕੇ। ਇਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਆਉਂਦੀ ਆ ਤੇ ਬੋਲਦਾ ਵਾਂ ਨਾ ਮੈਂ ਇਹਨੂੰ।
ਆਹੋ, ਤੁਸੀਂ ਕਿੱਥੇ ਬੋਲਣਾ ਵਾ, ਤੁਸੀਂ ਉਹਦੇ ਸਾਹਮਣੇ ਫਿਰ ਕੁਝ ਕਹਿੰਦੇ ਨਹੀਂ ਗੇ ਉਹਨੂੰ।
ਮੈਂ ਤੇ ਹੁਣ ਤੇਰੇ ਸਾਹਮਣੇ ਕਹਿਣਾ ਤੇ ਹੈਗਾ, ਇੰਨਾ ਤੇ ਕਹਿਣਾ, ਉਹ ਵੀ ਅੱਗਿਓਂ ਢੀਠ ਵਾ।
ਆਹੋ।
ਹੁਣ ਮੇਰੀ ਮਾਂ ਵਾ, ਮੈਂ ਗੱਲ ਤੇ ਫੜਦੀ ਲੈਣਾ ਉਹਦਾ।
ਬੰਦਾ ਦੱਸ ਕੇ ਤੇ ਜਾਵੇ ਨਾ, ਉਦਾਂ ਦੇ ਡੈਡੀ ਦੇ ਨਾਲ, ਡੈਡੀ ਵੀ ਨਾਲ ਚੱਲ ਗਏ ਆ ਉਹਦੇ, ਮੈਨੂੰ ਦੱਸ ਕੇ ਤੇ ਜਾਣ ਵੀ ਹਾਂ ਕਿੱਥੇ ਚੱਲੇ, ਕਿੱਥੇ ਨਹੀਂ ਚੱਲੇ। ਉਹ ਆਏ ਤੇ ਉਹਨਾਂ ਨੂੰ ਨਾਲ ਲੈ ਕੇ ਚੱਲ ਗਏ ਆ।
ਇਹ ਤੇ ਗੱਲ ਉਹ ਇਹ ਤੇ ਗਲਤੀ ਆ ਉਹਨਾਂ ਦੀ, ਉਹਨਾਂ ਨੂੰ ਤੇ ਦੱਸਣਾ ਚਾਹੀਦਾ ਸੀ ਤੈਨੂੰ।
ਪਤਾ ਨਹੀਂ ਕੀ ਗੱਲ ਵਾ ਇਹਨਾਂ ਦੀ।
ਹੁਣ ਮੈਂ ਕੀ ਕਹਾਂ ਫਿਰ ਉਹਨਾਂ ਨੂੰ?
ਉਹਦੀ ਪਿੰਦਰ ਦੀ ਜਿਹੜੀ ਮਾਂ ਵਾ ਨਾ, ਉਹ ਬਿਲਕੁਲ ਚੰਗਾ ਨਹੀਂ ਸਮਝਦੀ ਹੈਗੀ ਮੰਮੀ ਨੂੰ। ਉਹ ਤਾਂ ਕਹਿੰਦੀ ਆ ਸਾਡੇ ਘਰ ਪਵਾੜੇ ਪਾਉਣ ਆਉਂਦੀ ਆ ਇਹ ਜਦੋਂ ਆਉਂਦੀ ਆ। ਤੇ ਇਹ ਜਾ ਕੇ ਫਿਰ ਉਹ ਉੱਥੇ ਹੀ ਤੁਰੀ ਰਹਿੰਦੀ ਆ ਤੇ ਨਵ ਵੀ ਇੱਧਰ ਹੀ ਤੁਰੀ ਰਹਿੰਦੀ। ਹੁਣ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਵਾ ਹੁਣ। ਨਾ ਇਹਨੇ ਆਪਣੇ ਘਰ 'ਚ ਟਿਕ ਕੇ ਬਹਿਣਾ ਵਾ ਤੇ ਨਾ ਉਹਨਾਂ ਨੂੰ ਟਿਕ ਕੇ ਬਹਿਣ ਦੇਣਾ ਵਾ ਮੈਨੂੰ ਲੱਗਦਾ।
ਜੇ ਇਹੋ ਰਿਹਾ ਨਾ ਰੋਜ਼ ਦਾ ਕਲੇਸ਼ ਤੇ ਫੇਰ ਨਹੀਂ ਉਹ ਕਿਸੇ ਪਾਸੇ ਲੱਗਣੀ ਗੱਲ। ਤੇ ਅੱਜ ਮੈਂ ਗੱਲ ਮੁਕਾ ਦੇਣੀ ਆ। ਆਉਂਦੀ ਆ ਨਾ, ਤੈਨੂੰ ਮੈਂ ਪੁੱਛ ਲੈਣਾ, ਜੇ ਸਾਨੂੰ ਦੱਸਣਾ ਪੁੱਛਣਾ ਨਹੀਂ ਹੈਗਾ ਕੁਛ ਵੀ ਤੇ ਸਾਨੂੰ ਅੱਡ ਕਰ ਦੇ। ਸਿੱਧੀ ਜਿਹੜੀ ਗੱਲ ਵਾ।
ਅੱਡ ਕਰ ਦੇਵੇ ਆਰਾਮ ਨਾਲ, ਫਿਰ ਲੋਕਾਂ ਦੇ ਘਰੇ ਜਿਹੜੇ ਪਵਾੜੇ ਪਾਉਂਦੇ ਆਪੇ ਨਜਿੱਠੂਗੀ। ਲੋਕਾਂ ਨੇ।
ਇਹ ਤੇ ਜਨਾਨੀ ਮੈਨੂੰ ਕੱਲਾ ਪਾ ਕੇ ਜਾਂਦੀ ਆ, ਇਹ ਕਿਹੜੀ ਗੱਲ ਹੋਈ?
ਪੁੱਛਦੀ ਨਹੀਂ, ਦੱਸਦੀ ਨਹੀਂ, ਤੁਰ ਪੈਂਦੀ ਆ ਜਿੱਥੇ ਮਰਜ਼ੀ, ਘਰ ਦਾ ਕੋਈ ਕੰਮ ਨਹੀਂ ਕਰਾਉਂਦੀ ਹੈਗੀ।
ਚੱਲ ਕੋਈ ਗੱਲ ਨਹੀਂ, ਆਉਂਦੀ ਕਰਦਾ ਮੈਂ ਗੱਲ। ਜਾ ਰੋਟੀ ਲਿਆ ਤੂੰ ਉੱਠ ਕੇ।
ਉੱਠੋ।
ਆਏ ਹਾਏ, ਕੀ ਗੱਲ ਹੋ ਗਈ?
ਉਹ ਆਏ ਨੇ।
ਕੌਣ?
ਉਹ ਜੀਵਨ ਹੋਣੀ ਦੇ ਨਾਲ ਮਨਜਿੰਦਰ। ਤੇਰਾ ਨੂੰਹ ਪੁੱਤ ਲੈ ਕੇ ਆਇਆ ਵਾ।
ਲੈ ਕੇ ਆ ਗਏ ਉਹਨਾਂ ਨੂੰ?
ਆਹ, ਤੇ ਅੰਦਰ ਬੈਠੇ ਤੇ ਮੈਨੂੰ ਆਵਾਜ਼ਾਂ ਮਾਰਨ ਡਏ ਸੀ। ਤੇ ਮੈਂ ਕਿਹਾ ਨਹੀਂ, ਮੈਂ ਪਹਿਲਾਂ ਤੇਰੇ ਪਿਓ ਨੂੰ ਤਾਂ ਦੱਸ ਆਵਾਂ।
ਵਾੜ ਲੈ ਸ਼ਰੀਕਾਂ ਨੂੰ ਘਰ ਇਹਨੇ, ਨਹੀਂ ਨਾ ਟਲਿਆ।
ਮੈਂ ਦੱਸ ਕੀ ਕਰਾਂ, ਮੈਂ ਤਾਂ ਬਥੇਰੇ ਪੋਚੇ ਪਾਉਣੀ ਹਾਂ ਵੀ ਆਹ ਕੰਮ ਨਾ ਹੋਵੇ, ਉਹ ਫੇਰ ਹੋ ਗਿਆ ਵਾ।
ਮੇਰੀ ਗੱਲ ਸੁਣ, ਤੂੰ ਜਾ ਕੇ ਆਪਣੇ ਕੰਮ ਕਾਰ ਲੱਗ। ਆਏ ਆ ਨਾ, ਆਪੇ ਤੁਰ ਫਿਰ ਕੇ ਚੱਲ ਜਾਣਗੇ।
ਮੁੜ ਕੇ ਮੁੰਡਾ ਗਲ ਪਏਗਾ।
ਮੁੰਡਿਆ ਗਲ ਪਏਗਾ, ਮੁੰਡੇ ਦੀ ਕੀ ਜ਼ਰੂਰਤ ਆ ਗਲ ਪਏ? ਵੇਖ ਲਾਂਗੇ ਮੁੰਡੇ ਨਾਲ ਵੀ ਕੀ ਕਰਦਾ ਵਾ ਇਹ।
ਜਾਂ ਆਪਾਂ ਵੀ ਮੈਂ ਕਿਹਾ ਨਹੀਂ ਤਾਂ ਆਪਾਂ ਵੀ ਇੱਕ ਕੰਮ ਕਰਕੇ ਵੇਖ ਲਈਏ, ਨਹੀਂ ਤੇ ਤਾਈ ਨੂੰ ਬੁਲਾ ਲਈਏ, ਫਿਰ ਵੀ ਸਿਆਣੀ ਆ।
ਸਾਡੀ ਸਲਾਹ ਨਾਲ ਲੈ ਕੇ ਆਇਆ। ਉਹ ਨਹੀਂ ਨਹੀਂ, ਅਸੀਂ ਨਹੀਂ ਕਿਸੇ ਨੂੰ ਵੀ ਬੁਲਾਉਣਾ। ਇਹਨੂੰ ਕਰ ਲੈਂਦੇ ਆ, ਕੀ ਕਰਦਾ ਭਲਾ ਇਹ। ਜਾ ਤੂੰ ਆਪਣਾ ਕੰਮ ਕਾਰ ਕਰ, ਜੇ ਤੈਨੂੰ ਪੁੱਛੇਗਾ ਨਾ, ਆਖੀਂ ਆਪ ਹੀ ਚੱਲ ਜਾ, ਮੈਂ ਨਹੀਂ ਆਖੀ ਗਈ, ਕਹਿ ਦੀ ਉਹਨੂੰ ਜਾ ਕੇ। ਬੱਲੇ ਉਹ ਤੇਰੇ।
ਆਹੋ, ਤੁਸੀਂ ਹੁਣ ਇੱਥੇ ਲੜੀ ਜਾਣਾ ਏ।
ਉਹ ਗੱਲ ਸੁਣ ਮੇਰੀ, ਆਹ ਕਿਹੜੀ ਕਰਤੂਤ ਕੀਤੀ ਉਹ?
ਕਿਉਂ, ਕੀ ਕੀਤਾ ਮੈਂ?
ਮੇਰੀ ਗੱਲ ਸੁਣ, ਤੂੰ ਨਹੀਂ ਨਾ ਹਟਿਆ ਫਿਰ ਲੈ ਆਇਆ ਉਹਨਾਂ ਨੂੰ ਇੱਥੇ?
ਲਿਆਉਣਾ ਨਹੀਂ, ਜਦੋਂ ਤੁਸੀਂ ਤੇ ਕਿਸੇ ਬੰਨੇ ਲੱਗਦੇ ਨਹੀਂ ਤੇ।
ਤੇ ਕੀ ਕਰੇਗਾ ਲਿਆ ਕੇ ਫਿਰ?
ਕਰਨਾ ਕੁਰਨਾ ਮੈਨੂੰ ਨਹੀਂ ਪਤਾ ਕੀ ਏ, ਜਿਹੜੀ ਗੱਲ ਆ ਉੱਥੇ ਆਣ ਕੇ ਕਰੋ।
ਸਾਨੂੰ ਕੋਈ ਲੋੜ ਨਹੀਂ ਉਹਨਾਂ ਨਾਲ ਗੱਲ ਕਰਨ ਦੀ, ਤੂੰ ਕਰ ਲਈ ਜਿਹੜੀ ਕਰਨੀ ਆ। ਉਹਨਾਂ ਨੂੰ ਉਦਾਂ ਹੀ ਛੱਡ ਗਿਆ ਜਿੱਥੋਂ ਲੈ ਕੇ ਆਇਆ ਵਾਂ।
ਮੈਂ ਹੁਣ ਲਿਆਂਦਾ ਉਹਨਾਂ ਨੂੰ, ਕਿਸੇ ਨਾ ਕਿਸੇ ਬੰਨੇ ਗੱਲ ਲਾਵਾਂਗੇ।
ਲਾਉਂਦਾ ਰਹਿ ਜਿੱਦਾਂ ਲਾਉਣੀ ਆ, ਮੈਂ ਨਹੀਂ ਆਉਂਦਾ।
ਜੇ ਨਹੀਂ ਨਾ ਆਉਣਾ, ਤੁਸੀਂ ਕੋਈ ਕਰਾ ਲੈਣਾ ਘਰ ਚ।
ਵੇ ਰੱਬ ਦਾ ਵੇ ਸ਼ਰੀਕਾਂ ਕੋਲੋਂ ਨਾ ਸਾਡੀ ਬੇਇੱਜ਼ਤੀ ਨਾ ਕਰਾ।
ਹੋਣ ਦੇ ਜੋ ਹੁੰਦਾ।
ਤੁਸੀਂ ਜਾਣ ਕੇ ਡਏ ਉਹਦੇ।
ਅਸੀਂ ਜਾਣ ਕੇ ਡਏ ਆ?
ਘਰ ਆਏ ਨੇ।
ਉਹ ਲਿਆ ਕੇ ਤੂੰ ਆਇਆ ਉਹਨਾਂ ਨੂੰ।
ਤਮਾਸ਼ਾ ਲਾ ਕੇ ਬੈਠੇ ਆ।
ਸਾਡੇ ਘਰ ਦੀ ਗੱਲ ਹੀ, ਜਿੱਦਾਂ ਮਰਜ਼ੀ ਕਰਦੇ। ਉਹਨਾਂ ਦਾ ਕੀ ਮਤਲਬ ਸੀ ਆਉਣ ਦਾ? ਉਹੋ ਜਿਹੇ ਉਹ।
ਜੇ ਉਹ ਹੀ ਚੰਗੇ ਹੁੰਦੇ ਤਾਂ ਉਹ ਹੀ ਤੈਨੂੰ ਸਮਝਾਉਂਦੇ ਵੀ ਪੁੱਤ ਆਪਣੇ ਮਾਂ ਪਿਓ ਨੂੰ ਲੈ ਕੇ ਤੇ ਗੱਲ ਕਰ ਲੈ, ਅਸੀਂ ਨਹੀਂ ਆਉਣਾ ਹੈਗਾ।
ਉਹ ਤੁਸੀਂ ਮੇਰੀ ਗੱਲ ਮੰਨਦੇ ਕਿੱਥੇ ਜੇ?
ਅੱਛਾ।
ਕੇ ਲੈ ਕੇ ਆਇਆ ਉਹਨਾਂ ਨੂੰ।
ਹੁਣ ਤੂੰ ਉਹਨਾਂ ਨੂੰ ਮਨਾਉਣ ਵਾਸਤੇ ਲਿਆਂਦਾ?
ਮੱਤ ਤੇ ਪਰਦਾ ਪੈ ਗਿਆ ਇਹਦੀ ਤੇ ਵੀ।
ਪਿਆ ਰਹਿਣ ਦੇ ਫਿਰ, ਪੈ ਗਿਆ ਤੇ ਅਸੀਂ ਕੀ ਕਰੀਏ?
ਉਹ ਤਾਂ ਉੱਠੋ ਤੇ ਇੱਥੇ ਨਾ ਗੱਲਾਂ ਮਾਰੀ ਜਾਓ, ਉੱਥੇ ਆਓ।
ਮੈਂ ਕੋਈ ਨਹੀਂ ਆਉਣਾ ਉੱਥੇ, ਜੇ ਮੈਂ ਆਇਆ ਵੀ ਤੇ ਮਿਲਣਾ ਤੈਨੂੰ ਕੱਖ ਨਹੀਂ, ਇਹ ਤੈਨੂੰ ਮੈਂ ਦੱਸ ਦਿੰਦਾ ਹੀ।
ਉਹ ਤਾਂ ਲੈ ਕੇ
ਚੱਲ ਮੈਂ ਗੱਲ ਕਰ ਹੀ ਲਈ ਇਹਨਾਂ ਨਾਲ ਹੀ, ਇਹਨਾਂ ਨੂੰ ਤਾਂ ਮੈਂ ਇੱਥੋਂ ਕੱਢਾਂ ਜਰਾ।
ਸੋਚ ਸਮਝ ਕੇ ਗੱਲ ਕਰਿਓ।
ਚੁੱਪ ਕਰ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਕਾਹਦੀ ਸਤਿ ਸ੍ਰੀ ਅਕਾਲ ਯਾਰ ਤੁਹਾਡੇ ਨਾਲ? ਕੀ ਤੂੰ ਇਹ ਤਮਾਸ਼ਾ ਲਾਇਆ ਸਾਡੇ ਘਰ 'ਚ, ਹੈਂ?
ਉਹ ਬਹਿ ਤੇ ਜਾਓ।
ਨਹੀਂ, ਆਹ ਕੀ ਮੈਂ ਸੁਣ ਡਿਆ ਵਾਂ, ਹੈਂ? ਤੁਸੀਂ ਵੱਡੇ ਫੈਸਲੇ ਕਰਾਉਣ ਵਾਲੇ ਆ ਗਏ ਨਾਲ।
ਭਾਜੀ, ਆਰਾਮ ਨਾਲ ਗੱਲ ਕਰੋ। ਜੇ ਅਸੀਂ ਤੁਹਾਡੇ ਘਰ ਆਏ ਆ ਨਾ, ਇਹਦਾ ਮਤਲਬ ਇਹ ਨਹੀਂ ਸਾਡੀ ਇੱਜ਼ਤ ਕੋਈ ਨਹੀਂ ਗੀ। ਚੁੱਪ ਕਰਕੇ ਬਹਿ ਕੇ ਗੱਲ ਸੁਣੋ ਸਾਡੀ ਵੀ ਤੁਸੀਂ ਸਾਰੀ।
ਜੇ ਤੁਸੀਂ ਇੱਜ਼ਤ ਸਮਝਦੇ ਹੋ ਨਾ, ਆਪਣੇ ਘਰ ਰਹਿੰਦੇ, ਤੁਹਾਡਾ ਮਤਲਬ ਹੀ ਨਹੀਂ ਸਾਡੀ ਗੱਲ 'ਚ ਆਉਣ ਦਾ।
ਮੁੰਡਾ ਤੇ ਤੁਹਾਡਾ ਗਿਆ ਸਾਡੇ ਘਰ ਵੀ ਆਹ ਗੱਲ ਵਾ।
ਉਹ ਮੁੰਡੇ ਦਾ ਤਾਂ ਬੇੜਾ ਰੁੜ ਗਿਆ ਵਾ, ਮੁੰਡਾ ਤਾਂ ਹੈ ਹੀ ਨਹੀਂ ਕਾਹੇ ਜੋਗਾ।
ਉਹ ਦੱਸ ਹੁਣ, ਕਰਦਾ ਨਹੀਂ ਗੱਲ।
ਨਹੀਂ ਜਾਣਾ ਨਹੀਂਗਾ ਉਹਨਾਂ ਨੇ, ਹੈਂ? ਜਦੋਂ ਉਹਨਾਂ ਨੂੰ ਤੰਗੀ ਦਿੰਦੇ ਆ, ਉਹਨਾਂ ਨੂੰ ਪਰੇਸ਼ਾਨ ਕਰਦੇ ਆ।
ਆਹੋ, ਭੂਆ ਤੰਗੀ ਦਿੰਦੇ ਉਹਨਾਂ ਨੂੰ, ਉਹਨਾਂ ਨੂੰ ਕਿਤੇ ਅਸੀਂ ਫਾਹੇ ਲਾਇਆ ਵਾ। ਤੁਸੀਂ ਵੱਡੇ ਉਹਨਾਂ ਦੇ ਹਮਾਇਤੀ ਆ ਗਏ ਨਾਲ।
ਕਿਉਂ ਕੁੜੀਏ, ਦੱਸ ਕੀ ਗੱਲ ਹੁਣ?
ਦੱਸੋ ਪੁੱਤ, ਹੁਣ ਤੁਸੀਂ ਸਾਨੂੰ ਲੈ ਕੇ ਆਏ ਜੇ, ਸਾਡੀ ਇੱਜ਼ਤ ਰੱਖੋ ਥੋੜੀ ਬਹੁਤੀ ਹੁਣ।
ਨਹੀਂ ਨਹੀਂ ਭੂਆ ਜੀ, ਤੁਹਾਡੀ ਗੱਲ ਕਰਾਂਗੇ ਤੇ। ਇਹ ਹੁਣ ਆਂਦੇ ਆ ਵੀ ਤੁਹਾਨੂੰ ਕੋਈ ਦੇਣਾ ਨਹੀਂ ਆ।
ਅੱਛਾ, ਠੀਕ ਆ, ਸੁਣ ਲਓ ਹੁਣ ਆਪਣੇ ਸਾਹਮਣੇ ਹੀ।
ਇੱਕ ਤਾਂ ਉੱਤੋਂ ਤੰਗ ਕਰਦੇ ਨੇ, ਜੇ ਮੈਂ ਕਿਹਾ ਵੱਖ ਕਰ ਦੋ ਫਿਰ, ਨਹੀਂ ਤੇ।
ਆਹੋ, ਤੇ ਸਹੀ ਗੱਲ ਵਾ ਕਿ।
ਜੇ ਨਹੀਂ ਨਾਲ ਲਾ ਕੇ ਰੋਟੀ ਖਾਣੀ ਤੇ ਅੱਡ ਕਰ ਦੋ ਤੁਸੀਂ ਇਹਨਾਂ ਨੂੰ।
ਆਹੋ, ਗੱਲ ਤੇ ਸਹੀ ਹੈ ਵੀ।
ਠੀਕ ਵਾ ਨਾ?
ਹੂੰ ਹੂੰ।
ਉਹ ਮੇਰੀ ਗੱਲ ਸੁਣੋ, ਉਹ ਤੁਹਾਨੂੰ ਸਾਡਾ ਘਰ ਵਸਦਾ ਚੰਗਾ ਨਹੀਂ ਲੱਗਾ? ਆਪ ਤਾਂ ਤੁਸੀਂ ਭੁੱਖੇ ਮਰਨ ਡਏ ਹੋ ਹੈ। ਉਹ ਜਿਹੜੀ ਤੁਹਾਡੀ ਨੂੰਹ ਆ, ਤੁਹਾਡਾ ਪੁੱਤ ਵਾ, ਉਹਨਾਂ ਨੂੰ ਕਦੇ ਤੁਸੀਂ ਕਿਤੇ ਕੱਪੜਾ ਨਹੀਂ ਲੈ ਕੇ ਦਿੱਤਾ ਕਿਤੇ 2 ਰੁਪਈਆਂ ਦਾ। ਆਪਣਾ ਤਾਂ ਘਰ ਤੁਹਾਡੇ ਕੋਲ ਸਾਂਭਿਆ ਨਹੀਂ ਜਾਣ ਡਿਆ ਤੇ ਆਣ ਕੇ ਤੁਸੀਂ ਸਿਆਪਾ ਸਾਡੇ ਘਰ ਖੜਾ ਕਰ ਦਿੱਤਾ ਵਾ। ਚੁੱਪ ਕਰਕੇ ਨਾ ਚਾਹ ਘੁੱਟ ਪੀਣੀ ਤੇ ਪੀ ਲਓ, ਨਹੀਂ ਤਾਂ ਜਾਓ ਆਪਣੇ ਘਰ ਆਰਾਮ ਨਾਲ, ਅਸੀਂ ਆਪੇ ਫੈਸਲਾ ਕਰ ਲਾਂਗੇ।
ਦੇਖੋ ਵੀਰ ਜੀ, ਗੱਲ ਇਹ ਜੇ ਸਾਡੇ ਘਰ ਤੱਕ ਨਾ ਜਾਓ, ਅਸੀਂ ਜਿਹੜੇ ਹਾਲਾਤਾਂ 'ਚ ਮਰਜ਼ੀ ਰਹੀਏ, ਠੀਕ ਹੈ ਨਾ? ਤੂੰ ਉਦਣ ਗੱਲ ਕਰੋ ਜਦੋਂ ਮੇਰਾ ਨੂੰਹ ਪੁੱਤ ਤੁਹਾਡੇ ਘਰ ਆਉਣਗੇ ਤੇ।
ਓਏ ਉਹੋ ਤੇ ਮੈਂ ਕਹਿਣ ਡਿਆ ਵਾਂ ਕਿ ਤੁਸੀਂ ਆਪਣਾ ਘਰ ਸਾਂਭ ਲਓ, ਅਸੀਂ ਆਪਣਾ ਸਾਂਭ ਲਾਂਗੇ। ਤੁਸੀਂ ਕਿਹੜੀ ਗੱਲ 'ਚ ਪਏ ਹੋ?
ਲੈ ਦੱਸ, ਅਸੀਂ ਤੇ ਆਪਣਾ ਘਰ ਸਾਂਭਿਆ ਹੀ ਆ। ਸਾਡਾ ਨੂੰਹ ਪੁੱਤ ਕਿਹੜਾ ਤੁਹਾਡੇ ਘਰ ਆਣ ਕੇ ਬਹਿਣ ਡਿਆ ਵਾ? ਵੱਡੀ ਗੱਲ ਤੇ ਇਹ ਆ ਵੀ ਇਹ ਦੋਵੇਂ ਜੀ ਗਏ ਸੀਗੇ, ਇਹਨਾਂ ਨੂੰ ਕੋਈ ਤੰਗੀ ਹੋਈ ਆ ਤੇ ਗਏ ਆ। ਹੁਣ ਬਹਿ ਕੇ ਗੱਲ ਤਾਂ ਸੁਣੋ ਸਾਡੀ, ਸਾਡੇ ਘਰ ਦੇ ਮਿਹਣੇ ਮਾਰਨ ਡੈ ਪਏ ਜੇ ਪਹਿਲਾਂ ਹੀ ਤੁਸੀਂ।
ਇਹਨਾਂ ਨੂੰ ਤੰਗੀ ਕਿਹੜੀ ਗੱਲ ਦੀ ਆ? ਇਹ ਤਾਂ ਤੁਹਾਡੀਆਂ ਗੱਲਾਂ 'ਚ ਆ ਗਏ ਨੇ। ਘਰ ਤਾਂ ਰਾਜ ਕਰਨ ਡਏ ਤੇ ਬੇੜਾ ਗਰਕ ਕਰਕੇ ਰੱਖਤਾ ਜੇ ਸਾਡੇ ਘਰ ਦਾ। ਇਹੋ ਹੀ ਤੁਸੀਂ ਚਾਹੁੰਦੇ ਸੀਗੇ।
ਹਾਏ ਮੈਂ ਮਰ ਜਾਂ, ਹੈ ਨਾ ਉਹ ਦਿਨ ਭੁੱਲ ਗਏ ਜਿੱਦਣ ਜਾ ਜਾ ਹੱਥ ਜੋੜਦੀ ਸੀ ਮੇਰੇ ਗਾੜੀ, ਭੈਣ ਮੇਰੇ ਨਾਲ ਰਿਸ਼ਤਾ ਲੈ ਦੇ ਆਪਣੀ ਭਤੀ ਦਾ, ਹੈ? ਉਹ ਦਿਨ ਭੁੱਲ ਗਏ, ਅੱਜ ਤਾਂ ਅੱਜ ਗੱਲਾਂ ਹੋਰ ਹੋ ਗਈਆਂ। ਬੱਲੇ ਤੇਰੇ, ਹੈ।
ਉਹ ਨਾਲੇ ਤਿੰਨ ਤਿੰਨ ਫੇਰੇ ਘਰ ਆਉਂਦੇ ਸੀ ਉਦਣ।
ਆਹੋ, ਵੇਖਿਆ ਸੀ ਨਾ?
ਹੈਂ?
ਆ ਵੇਖ ਲਓ, ਰੰਗ ਬਦਲ ਗਏ ਜੇ ਹੁਣ ਇਹਨਾਂ ਦੇ।
ਹੱਦ ਹੋਈ ਇਹਨਾਂ ਵਾਲੀ।
ਹਾਂ।
ਨਹੀਂ, ਮੈਂ ਤੇਰੇ ਅੱਗੇ ਤੇ ਕਦੀ ਵੀ ਨਾ ਹੱਥ ਜੋੜਦੀ। ਬੇੜਾ ਤੇ ਇਹਦਾ ਗਰਕਿਆ ਜਿੰਨੇ ਔਂਤਰੇ ਨੇ ਮੈਨੂੰ ਤੇਰੇ ਵੱਲ ਘੱਲਿਆ, ਨਹੀਂ ਤੇ ਮੈਂ ਤਾਂ ਕਦੀ ਵੀ ਨਹੀਂ ਜਾਣਾ ਹੈਗਾ। ਆਹ ਹੀ ਕਿਤੇ ਮੈਂ ਤਾਂ ਨਹੀਂ ਕਿਤੇ ਨਿੱਕਾ ਹੁੰਦਾ ਮਰ ਮੁੱਕ ਜਾਂਦਾ ਤੇ ਮੇਰੇ ਗਲੋਂ ਲਹਿ ਜਾਂਦਾ।
ਉਹ ਹੁਣ ਲੜੀ ਨਾ ਜਾਓ, ਪਿਛਲੀਆਂ ਗੱਲਾਂ ਛੱਡੋ, ਜਿਹੜੀ ਗੱਲ ਕਰਨੀ ਉਹ ਕਰੋ।
ਕੋਈ ਸ਼ਰਮ ਹੈਗੀ ਓ?
ਉਹ ਵੇਖੋ, ਗੱਲ ਸੁਣੋ ਮੇਰੀ। ਵੇਖੋ ਭਾਜੀ, ਨੂੰਹ ਪੁੱਤ ਵਾ ਤੁਹਾਡੇ, ਤੁਹਾਡੇ ਰਹਿਣੇ ਆ। ਜੋ ਉਹਨਾਂ ਦਾ ਹਿੱਸਾ ਬਣਦਾ ਉਹਨਾਂ ਨੂੰ ਦਿਓ।
ਉਹ ਮੇਰੀ ਗੱਲ ਸੁਣ ਮਨਜਿੰਦਰ ਸਿਆਂ, ਪੈਲੀ ਦੇ ਮੇਰੇ ਨਾਂ ਤੇ, ਉਹ ਤੇ ਨਹੀਂ ਮੈਂ ਦਿੰਦਾ, ਚਾਹੇ ਮੈਨੂੰ ਨਾ ਪੋਟਾ ਪੋਟਾ ਕਰ ਦੋ ਵੱਢ ਕੇ, ਠੀਕ ਆ ਕਿ ਨਹੀਂ? ਤੇ ਇਹ ਆ ਵੀ ਇਹ ਆਪਣੀ ਰੋਟੀ ਪਕਾ ਕੇ ਖਾਈ ਜਾਵੇ, ਅਸੀਂ ਆਪਣੀ ਖਾਈ ਜਾਂਦੇ ਆ। ਇੱਕ ਦਿਨ ਇਹ ਸਫਾਈਆਂ ਕਰ ਲੈ ਘਰ ਦੀਆਂ, ਇੱਕ ਦਿਨ ਪਿੰਦਰ ਦੀ ਮਾਂ ਕਰ ਲੂਗੀ।
ਗੱਲ ਭਾਜੀ ਰਹੀ ਜ਼ਮੀਨ ਦੀ, ਜ਼ਮੀਨ ਮੈਂ ਥੋੜੀ ਵਾਹੁਣੀ ਆ ਤੇ ਮੁੰਡੇ ਤੁਹਾਡੇ ਨੇ ਵਾਹੁਣੀ ਆ, ਹਿੱਸਾ ਦਿਓ ਉਹਨਾਂ ਨੂੰ।
ਹਿੱਸਾ ਕੋਈ ਨਹੀਂ ਮਿਲਣਾ, ਜਿੱਦਾਂ ਵਗਣੀ ਉਦਾਂ ਵਗਣੀ ਆ।
ਆਹ ਵੇਖ ਲੈ ਪਿੰਦਰਾ।
ਠੀਕ ਆ ਕਿ ਨਹੀਂ?
ਹੱਦ ਹੋ ਗਈ ਡੈਡੀ ਜੀ ਤੁਹਾਡੇ ਵਾਲੀ। ਉਦਾਂ ਤੁਸੀਂ ਆਂਦੇ ਕਿ ਇਹ ਮੇਰਾ ਪੁੱਤ ਵਾ ਤੇ ਹੁਣ ਜ਼ਮੀਨ ਦੇਣ ਵਾਰੀ ਤੁਸੀਂ ਆਂਦੇ ਮੈਨੂੰ ਕੁਝ ਦੇਣਾ ਨਹੀਂ ਆ। ਆਹ ਭਲਾ ਕਿੱਦਾਂ ਦੀ ਗੱਲ ਹੋਈ ਤੁਹਾਡੀ?
ਮਾਰੋ ਇਹਨਾਂ ਦੇ ਮੱਥੇ ਨਾ ਪੈਲੀ। ਅੱਧੀ ਜ਼ਮੀਨ ਇਹਨਾਂ ਨੂੰ ਦੇ ਦਿਓ, ਅੱਧੀ ਅਸੀਂ ਆਪ ਵਾਹ ਲੈਂਦੇ ਆ। ਨਾਲ ਇਹਨਾਂ ਨੂੰ ਪੈ ਜੂਗੀ ਠੰਡ। ਫਿਰ ਵੇਖਾਂਗੀ ਨਾ ਵੀ ਮਾਂ ਪਿਓ ਦੀ ਨਹੀਂ ਤੁਹਾਨੂੰ ਲੋੜ ਹੈਗੀ, ਪੈਲੀ ਚਾਹੀਦੀ ਸੀ ਤੁਹਾਨੂੰ ਜਾਂ ਘਰ ਚਾਹੀਦਾ ਸੀ।
ਭੈਣ ਜੀ, ਇਹ ਕਿੱਦਾਂ ਦੀ ਗੱਲ ਕੀਤੀ ਤੁਸੀਂ? ਅੱਧੀ ਪੈਲੀ ਦੇ ਕੇ ਗਲੋਂ ਲਾਹੁਣ ਦੀ ਗੱਲ ਨਾ ਕਰੋ, ਠੀਕ ਆ ਨਾ? ਪੈਲੀ ਇਹਨਾਂ ਦੇ ਨਾਂ ਲਾਓ, ਉਹਨਾਂ ਨੂੰ ਪੱਕਾ ਹੋਵੇ ਵੀ ਸਾਡੀ ਇਹ ਜ਼ਮੀਨ, ਠੀਕ ਵਾ ਨਾ? ਕੱਚੀਆਂ ਗੱਲਾਂ ਨਾ ਕਰੋ।
ਨਹੀਂ ਗਾਂਹ ਜਾ ਵੱਡੀਏ ਚਲਾਕੇ, ਪਹਿਲਾਂ ਮੈਨੂੰ ਇਹ ਗੱਲ ਦੱਸ, ਆਪਣੇ ਨੂੰਹ ਪੁੱਤ ਨਾਲ ਪੈਲੀ ਲਵਾਈ ਓ, ਇੱਥੇ ਆਣ ਕੇ ਹਿੱਸਾ ਮੰਗਣ ਡੈ ਪਈ ਓ।
ਮੇਰੀ ਗੱਲ ਸੁਣੋ ਭੈਣ ਜੀ, ਅਸੀਂ ਆਪਣੇ ਨੂੰਹ ਪੁੱਤ ਰੱਖੇ ਫੁੱਲਾਂ ਵਾਂਗੂ, ਠੀਕ ਵਾ ਨਾ? ਅੱਜ ਵੀ ਉਹਨਾਂ ਦਾ ਸਾਰਾ ਕੁਝ ਤੇ ਕੱਲ ਵੀ ਉਹਨਾਂ ਦਾ ਹੀ ਆ। ਇੱਕ ਵਾਰੀ ਮੂੰਹ 'ਚ ਗੱਲ ਕੱਢਣ ਤੇ ਸਹੀ, ਪਹਿਲਾਂ ਪੂਰੀ ਕਰਨੇ ਆ। ਆ ਤੁਹਾਡੇ ਵਾਂਗੂ ਥੋੜਾ ਵਾ ਵੀ ਜਾਓ ਜਾਓ, ਤੁਹਾਨੂੰ ਦੇਣਾ ਹੀ ਕੁਛ ਨਹੀਂਗਾ। ਤੁਸੀਂ ਤੇ ਅਲੋਕਾਰ ਹੀ ਮਾਂ ਪਿਓ ਜੇ।
ਤੇ ਨਾਲੇ ਭੂਆ ਜੀ, ਇਹਨਾਂ ਨਾਲ ਸੋਨੇ ਦੀ ਵੀ ਗੱਲ ਕਰ ਲਓ, ਜਿਹੜਾ ਮੇਰੇ ਪੇਕਿਆਂ ਤੋਂ ਪਿਆ ਨਾ, ਉਹ ਮੈਨੂੰ ਸਾਰਾ ਦੇ ਦੇਣ।
ਆਹੋ, ਠੀਕ ਵਾ ਕੇ। ਨਾਲੇ ਮੇਰੀ ਗੱਲ ਸੁਣੋ, ਇਹਦਾ ਸੋਨਾ ਕਿਹੜੀ ਗੱਲ ਚ ਰੱਖ ਕੇ ਬੈਠੇ ਜੇ? ਏਦਾਂ ਕਰੋ, ਮੇਰੀ ਧੀ ਦਾ ਸੋਨਾ ਦਓ ਸਾਰਾ ਹੀ।
ਉਹ ਸੋਨਾ ਬੜਾ, ਇਹਦੇ ਪੇਕਿਆਂ ਨੇ 20 ਤੋਲੇ ਪਾਇਆ ਸੀ ਇਹਨੂੰ। ਆ 1.5-2 ਤੋਲੇ ਸੋਨਾ ਵਾ। ਆ ਸੋਟੇ ਦੇ ਅੱਗੇ ਜਿਹੜਾ ਇਹਦਾ ਹੈਗਾ ਵਾ, ਤੇ ਜਿਹੜਾ ਤੂੰ ਪਾਇਆ ਨਾ ਇਹਨੂੰ, ਉਹ ਸਾਰਾ ਆਪਣੇ ਕੋਲ ਰੱਖ। ਤੇ ਬਾਕੀ ਗੱਲ ਰਹਿ ਗਈ ਪੈਲੀ ਦੀ, ਪੈਲੀ ਨਹੀਂ ਜੇ ਮਿਲਣੀ, ਪੈਲੀ ਰਹਿਣੀ ਮੇਰੇ ਨਾਂ। ਜਦੋਂ ਮੈਂ ਮਰਾਂਗਾ ਨਾ, ਉਦੋਂ ਪੈਲੀ ਮਿਲੂਗੀ ਇਹਨੂੰ।
ਸੁਣ ਲਈ ਆ ਨਾ ਆਪਣੇ ਪਿਓ ਦੀ ਗੱਲ?
ਇਹ ਤਾਂ ਗੱਲ ਕਿਸੇ ਬੰਨੇ ਵੀ ਨਾ ਲੱਗੀ।
ਉਹ ਲੱਗ ਜਾਣੀ ਹੈ, ਫਿਕਰ ਨਾ ਕਰ ਤੂੰ, ਪੈਰਾਂ ਤੋਂ ਨਿਕਲ ਗਿਆ ਵਾ।
ਮੈਂ ਤੇ ਨਾ ਅਲੋਕਾਰੀ ਮਾਂ ਪਿਓ ਵੇਖੇ ਆ ਹੈ।
ਆਹੋ।
ਹੱਦ ਹੋਈ, ਕਿਸੇ ਗੱਲ ਤੇ ਵੀ ਨਹੀਂ ਆਉਂਦੇ। ਨਾ ਪੈਲੀ ਦੇਣੀ ਮੁੰਡੇ ਨੂੰ, ਨਾ ਸੋਨਾ ਦੇਣਾ ਮੁੰਡੇ ਨੂੰ। ਨਾ ਮੁੰਡਾ ਜੰਮਿਆ ਕਾਹਦੇ ਵਾਸਤੇ ਸੀ ਹੈ? ਕਿੱਦਾਂ ਦੇ ਕੰਮ ਆ ਇਹਨਾਂ ਦੇ?
ਮੈਨੂੰ ਤੇ ਪਤਾ ਨਹੀਂ ਲੱਗਾ, ਵੇਖ ਲੈ ਕਿੱਦਾਂ ਪੱਧਰਾ ਜਵਾਬ ਦੇ ਗਿਆ ਮੈਂ ਪੈਲੀ ਦੇਣੀ।
ਹੁਣ ਤੂੰ ਦੱਸ ਪੁੱਤ, ਹੈ ਕੱਲਾ ਕੱਲਾ ਵਾ ਤੂੰ, ਸਾਰਾ ਕੁਝ ਤੇਰਾ ਹੀ ਆ। ਆਹ ਗੱਲਾਂ ਕਰਦਾ ਤੇਰਾ ਪਿਓ ਚੰਗਾ ਲੱਗਦਾ ਭਲਾ?
ਕੀ ਪਤਾ, ਉਹ ਤੇ ਜਨਾਨੀਆਂ ਵਾਂਗੂ ਲੜਦੇ ਨੇ ਅੱਗੋਂ।
ਆ ਮੈਂ ਪਹਿਲੀ ਵਾਰੀ ਵੇਖਿਆ ਘਰ ਦਾ ਘਰ।
ਨਹੀਂ ਉਹ ਤਾਂ ਗੱਲ ਹੈਗੀ ਨਾ ਕੋਈ ਬੰਦੇ ਵਾਲੀ, ਕਿਤਨਾ ਗਾੜੀਆਂ ਲੜ ਕੇ ਇੱਥੇ ਬਹਿ ਕੇ ਲੜ ਕੇ ਗਿਆ ਇਹ ਗਾੜੀ।
ਤੇ ਹੋਰ ਅਗਲੇ ਆਂਦੇ ਮੈਂ ਕੁਝ ਦੇਣਾ ਹੀ ਨਹੀਂ ਆ। ਜਦੋਂ ਮੁੰਡਾ ਤੁਹਾਡਾ ਤੇ ਤੁਹਾਨੂੰ ਹੀ ਦੇਣਾ ਪੈਣਾ, ਹੋਰ ਲੋਕਾਂ ਨੇ ਥੋੜੀ ਦੇਣਾ ਆਣ ਕੇ।
ਤੇ ਉੱਤੋਂ ਸਾਡੀ ਘਰ ਆਇਆਂ ਦੀ ਕਿੰਨੀ ਬੇਇੱਜ਼ਤੀ ਕੀਤੀ ਹੈ। ਸਾਡੇ ਨੌ ਪੁੱਤ ਦੇ ਡੇ ਮਿਹਣੇ ਮਾਰਨ ਸਾਨੂੰ, ਇਹ ਚੰਗੀਆਂ ਗੱਲਾਂ ਵਾ?
ਚਲੋ।
ਬੇੜਾ ਗਰਕ ਤੇ ਤੇਰਾ ਹੋਇਆ ਵਾ ਰਿਸ਼ਤਾ ਕਰਾ ਕੇ।
ਮੇਰਾ ਕਦਾ ਬੇੜਾ ਗਰਕ ਹੋਇਆ ਵਾ?
ਆਪੇ ਆਪਣਾ ਮੁੰਡਾ ਜਿੱਥੇ ਮਰਜ਼ੀ ਵਿਆਹੁੰਦੇ।
ਉਹ ਮੇਰੀ ਗੱਲ ਸੁਣੋ, ਤੁਸੀਂ ਐਵੇਂ ਨਾ ਲੜੀ ਜਾਓ।
ਆ ਵੇਖ ਲੈ ਪੁੱਤ।
ਆਏ ਤੁਸੀਂ ਹੋਰ ਕੰਮ, ਤੁਸੀਂ ਆਪੋ ਚ ਲੜਾਈ ਪਾ ਕੇ ਬਹਿ ਗਏ ਹੋ।
ਆ ਵੇਖ ਲੈ, ਮੇਰੇ ਸਿਰ 'ਚ ਸਵਾਹ ਹੀ ਪਈ ਓ ਆ ਰਿਸ਼ਤਾ ਕਰਾਉਣ ਦਾ ਨਤੀਜਾ ਹੈ।
ਚਲੋ ਚਾਚੀ, ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ।
ਚੱਲ ਕਾਹਦੀਆਂ ਮਾਫੀਆਂ ਮੰਗਣੀਆਂ ਪੁੱਤ।
ਉਹ ਗੱਲ ਇਹ ਆ, ਉਹ ਮੇਰੀ ਗੱਲ ਸੁਣ ਪਿੰਦਰ, ਤੈਨੂੰ ਤਗੜਾ ਹੋਣਾ ਪੈਣਾ ਹੀ ਆ ਜੇ ਹਿੱਸਾ ਲੈਣਾ ਹੀ ਸਾਰੇ ਕੰਮ ਚ ਉਹਦੇ, ਠੀਕ ਆ? ਇਸ ਤਰ੍ਹਾਂ ਗੱਲਾਂ ਨਹੀਂ ਬਣਨੀਆਂ, ਮੈਂ ਜਿਹੜਾ ਹਿਸਾਬ ਉਹਦਾ ਵੇਖਣ ਡਿਆ ਬੋਲਣ ਦਾ।
ਚਲੋ ਤੁਸੀਂ ਦੱਸਿਓ, ਜਿੱਦਾਂ ਕਹੋਗੇ ਫਿਰ ਉਦਾਂ ਕਰ ਲਾਂਗੇ, ਹਨਾ ਵੀ।
ਥੋੜਾ ਜਿਹਾ ਤਗੜੇ ਹੋ ਤਗੜੇ, ਠੀਕ ਵਾ ਨਾ? ਏਦਾਂ ਅੰਦਰ ਵੜ ਕੇ ਗੱਲਾਂ ਨਹੀਂ ਬਣਨੀਆਂ। ਥੋੜਾ ਸਟੈਂਡ ਲਵੇਂਗਾ ਨਾ ਤੇ ਫੇਰ ਸਭ ਕੁਝ ਮਿਲਣਾ ਤੈਨੂੰ।
ਮੇਰੀ ਗੱਲ ਸੁਣ ਜੀਵਨ, ਕੋਈ ਚੰਗੀ ਜਿਹੀ ਸਕੀਮ ਦੇ ਇਹਨੂੰ।
ਕੋਈ ਨਹੀਂ, ਹੁਣ ਤਾਂ ਦਿਮਾਗ ਮਾਰ ਛੜਿਆ ਇਹਨਾਂ ਨੇ ਗੱਲਾਂ ਕਰ ਕਰਨ ਖੱਤਿਆਂ ਨੇ। ਘਰ ਜਾ ਕੇ ਸੋਚੂੰਗੀ ਚਾਹ ਪਾਣੀ ਪੀ ਕੇ।
ਚੱਲ ਜਾ ਤੂੰ ਚਾਹ ਚੂ ਬਣਾ।
ਨਹੀਂ, ਚਾਹ ਨਹੀਂ ਪੀਣੀ ਹੁਣ, ਨਹੀਂ ਇੱਥੇ ਖਲੋਣ ਜੀ ਕਰਨ ਡਿਆ।
ਚਾਹ ਬਥੇਰੀ ਪਿਆਲਤੀ ਆ, ਰਹਿਣ ਤੋਂ ਪਰੇ।
ਹੁਣ ਏਦਾਂ ਕਰੋ, ਦੋਵੇਂ ਜੀ ਆਰਾਮ ਨਾਲ ਰੋਟੀ ਪਾਣੀ ਖਾਓ ਤੇ ਆਪਣੇ ਅੰਦਰ ਚੱਲੋ। ਹੁਣ ਘਰ ਜਾ ਕੇ ਮੈਂ ਵੀ ਚਾਹ ਦਾ ਘੁੱਟ ਆਪਣੀ ਪਕਾ।
ਇਹਨਾਂ ਦੀ ਰੋਟੀ ਨਹੀਂ ਉਹ ਪਕਾਉਣੀ ਦੋਵਾਂ ਜੀਆਂ ਦੀ, ਠੀਕ ਆ? ਆਪਣੇ ਦੋ ਫੁਲਕੇ ਲਾਓ ਤੇ ਆਪਣੇ ਖਾਓ, ਲੱਗ ਪਤਾ ਜਾਣਾ ਵਾ, ਠੀਕ ਆ?
ਆਹ ਕੋਈ ਲੋੜ ਨਹੀਂ ਰੋਟੀਆਂ ਪਾ ਪਾ ਦੇਣ ਦੀ ਇਹਨਾਂ ਨੂੰ।
ਆਹੋ, ਅਸੀਂ ਘੜੀ ਮੁੜੀ ਥੋੜਾ ਇੱਥੇ ਆਉਣਾ ਵਾ।
ਆਹੋ, ਮੈਂ ਵੀ ਜਾ ਕੇ ਘੁੱਟ ਚਾਹ ਪੀਵਾਂ ਤੇ ਮੇਰਾ ਦਿਮਾਗ ਕੰਮ ਕਰੇ।
ਚਲਾ ਚੱਲੀਏ, ਕੋਈ ਨਹੀਂ, ਤਗੜੇ ਹੋ ਕਰੋ, ਕੋਈ ਗੱਲ ਨਹੀਂ ਗੀ।
ਕੋਈ ਗੱਲ ਨਹੀਂ, ਨਾਲ ਵਾ ਤੁਹਾਡੇ।
ਆਹੋ, ਘਬਰਾਉਣ ਦੀ ਕੋਈ ਗੱਲ ਨਹੀਂ ਗੀ।
ਹਾਂ, ਵੇਖ ਲਾਂਗੇ ਇਹਨਾਂ ਨੂੰ।
ਵੈਸੇ ਪਿੰਦਰ, ਮੰਮੀ ਡੈਡੀ ਵਾਲੇ ਵੀ ਨਾ ਹੱਦ ਹੀ ਹੋਏ ਆ, ਕਿੱਦਾਂ ਬੋਲਣ ਦੇ ਸੀ ਉਹਨਾਂ ਨੂੰ।
ਘਰ ਆਇਆ ਨਾ ਥੋੜਾ ਇਦਾਂ ਕੋਈ ਕਰਦਾ।
ਚੰਗੇ ਤੇ ਆਪ ਨਹੀਂ ਹੈਗੇ ਤੇ ਕਹਿੰਦੇ ਲੋਕਾਂ ਨੂੰ ਆ।
ਆਹੋ, ਜੇ ਆਪ ਚੰਗੇ ਹੁੰਦੇ ਲੋੜ ਹੀ ਨਹੀਂ ਲਿਆਉਣ ਦੀ ਕਿਸੇ ਨੂੰ।
ਤੇ ਹੋਰ ਜਿਹੜਾ ਸਾਡਾ ਹਿੱਸਾ ਬਣਦਾ ਸੀ ਸਾਨੂੰ ਦੇ ਦਿੰਦੇ। ਤੁਹਾਡੇ ਨਾਲ ਅਸੀਂ ਰਹਿਣਾ ਨਹੀਂ ਆ ਤੇ ਤੁਹਾਨੂੰ ਅਸੀਂ ਕੁਝ ਦੇਣਾ ਨਹੀਂ ਆ, ਤੇ ਉਲਟਾ ਲੜਾਈ ਵਾਧੂ ਦੀ ਕਰਨ ਦੇ ਨੇ।
ਕੰਮ ਤੇ ਆਪ ਪੁੱਠੇ ਕਰਦੇ ਆ ਤੇ। ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਫਿਰ ਕੀ ਕਰਨਾ ਹੈ। ਥੋੜਾ ਜਿਹਾ ਕਰਦੇ ਆ ਇਹਨਾਂ ਨੂੰ ਤੰਗ ਹੋਰ, ਆਪੇ ਹੀ ਦੇਣਗੇ ਆਪਣੀ ਲੋੜ ਨੂੰ ਤੇ।
ਆਹੋ ਚਲੋ। ਆਹੋ, ਕੋਈ ਗੱਲ ਨਹੀਂ। ਠੀਕ।
ਬੜਾ ਟਾਈਮ ਹੋ ਗਿਆ, ਮੰਮੀ ਆਈ ਨਹੀਂ ਹਲੇ ਤੱਕ।
ਪਵਾੜਾ ਪਾਉਣ ਡਈ ਹੋਣੀ ਉਹਨਾਂ ਦੇ ਘਰ ਕੋਈ ਨਾ ਕੋਈ, ਆਉਣ ਡਈ ਇੱਥੇ ਉਹ।
ਜੱਸ, ਜਾ ਮੇਰੀ ਧੀ, ਪਾਣੀ ਲੈ ਕੇ ਆ।
ਮੈਂ ਨਹੀਂ ਲੈ ਕੇ ਆਉਣਾ ਪਾਣੀ। ਜਿੱਥੋਂ ਆਏ ਗਏ ਸੀਗੇ ਉੱਥੋਂ ਪੀ ਕੇ ਨਹੀਂ ਆਏ ਪਾਣੀ ਤੁਸੀਂ?
ਹਾਏ ਹਾਏ, ਬੋਲਦੀ ਕਿੱਦਾਂ ਵਾ?
ਪਰੇ ਹੋ ਮਾਸਾ ਯਾਰ।
ਅਸੀਂ ਤਾਂ ਮਸਾਂ ਹੀ ਆਏ ਉਂਤਰਾ ਖੱਪ ਕੇ, ਤੇ ਮੁੰਡਿਆ ਤੂੰ ਕਹਿ ਵੀ ਮਾਂ ਮੇਰੀ ਆਈ ਆ ਤੇ ਪਾਣੀ ਲੈ ਕੇ ਦੇ ਉੱਠ ਕੇ।
ਉਹ ਮੰਮੀ, ਉਹਦੀ ਵੀ ਗੱਲ ਤੇ ਸਹੀ ਆ।
ਕੀ ਗੱਲ ਸਹੀ ਐ ਵੇ ਉਹਦੀ? ਕਿੱਦਾਂ ਮਗਰ ਮਗਰ ਬੋਲਦਾ ਉਹਦੇ, ਉਹਦੀ ਬੋਲੀ ਹੈ। ਪਾਣੀ ਦਾ ਘੁੱਟ ਮੰਗਿਆ ਵਾ, ਉੱਡ ਕੇ ਪੈ ਗਈ ਚਵੇਂ ਪੋੜ ਚੁੱਕ ਕੇ। ਇਹ ਕੋਈ ਕੰਮ ਹੋਇਆ ਬੰਦਿਆਂ ਵਾਲਾ?
ਜਿੱਥੇ ਤੁਸੀਂ ਗਏ ਉਹਨਾਂ ਠੰਡਾ ਨਹੀਂ ਪਿਆ ਲਿਆ ਤੁਹਾਨੂੰ?
ਲੈ, ਉਹਨਾਂ ਗੋਡੇ ਗੋਡੇ ਇੱਜ਼ਤ ਕੀਤੀ ਸਾਡੀ, ਉਹ ਤੇ ਆਉਣ ਨਹੀਂ ਦੇਣ ਡੇ, ਭਾਵੇਂ ਗੁਆਂਢ ਹੀ ਆ ਨਾ, ਤੇ ਕੋਈ ਗੱਲ ਕਰਨ ਵਾਲੀ ਨਹੀਂ।
ਉੱਥੋਂ ਤੇ ਸਭ ਕੁਝ ਖਾ ਪੀ ਕੇ ਆਏ ਆ।
ਆਹਾ।
ਹੁਣ ਤੈਨੂੰ ਪਤਾ ਵਾ ਨਾ ਧੁੱਪਾਂ ਕਿਦਾਂ ਲੱਗਣ ਡਈਆਂ ਔਂਤਰੀਆਂ, ਤੇ ਆਉਂਦਿਆਂ ਆਉਂਦਿਆਂ ਤੇ ਇਹ ਲੱਗ ਹੀ ਜਾਂਦੀ ਆ। ਜੇ ਘੁੱਟ ਪਾਣੀ ਮੰਗ ਲੈ ਤੇ ਕੀ ਹੋ ਗਿਆ?
ਤੁਸੀਂ ਬੜਾ ਆਏ ਆ ਲੰਡਨੋਂ, ਇੱਥੋਂ ਤਾਂ ਆਏ ਆ ਨਾਲ ਦੇ ਘਰੋਂ, ਇੰਨੀ ਦੂਰੋਂ ਕਿੱਥੇ ਪਿਆਸ ਲੱਗ ਗਈ ਤੁਹਾਨੂੰ?
ਉਹ ਚੱਲ ਪੁੱਤ, ਜੇ ਤੈਨੂੰ ਗਲਾਸ ਕੁ ਪਾਣੀ ਦਾ ਕਹਿ ਤੇ ਲਿਆਂਦੀ ਹਾਂ।
ਡੈਡੀ ਜੀ, ਤੁਸੀਂ ਵੀ ਇਹਦੇ ਨਾਲ ਹੀ ਰਲ ਗਏ ਮੰਮੀ ਦੇ।
ਉਹ ਮੈਂ ਨਾਲ ਨਹੀਂ ਕਿਤੇ ਰਲਦਾ, ਮੈਂ ਤੈਨੂੰ ਉਤਾਂ ਦੱਸਣ ਡਿਆ ਵਾਂ। ਮੈਂ ਵੀ ਅੱਜ ਉਹਨਾਂ ਦੇ ਘਰ ਵੇਖ ਕੇ ਆਉਣ ਲੱਗੇ, ਇੱਕ ਦੂਜੇ ਦੀ ਬਹੁਤ ਇੱਜ਼ਤ ਕਰਦੇ ਆ ਸਾਰੇ ਜਣੇ।
ਇਹਨੂੰ ਕੀ?
ਪਤਾ ਮੈਨੂੰ
ਇਹਦੇ ਲਾਗੋਂ ਇੱਜ਼ਤ ਨਹੀਂ ਲੰਘੀ ਕਿਤੇ, ਤੈਨੂੰ ਕੀ ਪਤਾ ਇੱਜ਼ਤ ਕੀ ਚੀਜ਼ ਹੁੰਦੀ ਆ?
ਡੈਡੀ, ਕੀ ਰੌਲਾ ਵਾ ਇੱਥੇ?
ਇਹ ਤਾਂ ਪੁਆੜੇ ਪਾਉਣ ਨੂੰ ਗਾੜੀ ਗਾੜੀ।
ਉਹ ਕਹਿੰਦੀ ਮੈਨੂੰ ਪੁੱਛਦੇ ਦੱਸਦੇ ਨਹੀਂ ਆ ਕਿੱਥੇ ਜਾਂਦੇ ਦੋਵੇਂ ਜੀ। ਕੱਲ ਨੂੰ ਕੋਈ ਰਾਹ 'ਚ ਮਾਰ ਕੇ ਸੁੱਟ ਗਿਆ ਤੇ ਮੈਂ ਜ਼ਿੰਮੇਵਾਰੀ ਕਿਹਨੂੰ ਦੇਣੀ?
ਮੇਰੀ ਗੱਲ ਸੁਣੋ, ਉਦਣ ਨਵ ਤੇ ਪਿੰਦਰ ਆਏ ਸੀ ਨਾ, ਤੇ ਇਹ ਮੈਨੂੰ ਕਹਿੰਦੇ ਵੀ ਲਾਗੇ ਬਹਿ, ਮੈਂ ਨਹੀਂ ਗਈ ਤੇ ਕਿੰਨਾ ਪਵਾੜਾ ਪਾਇਆ ਸੀਗਾ। ਕੱਲ ਜਦੋਂ ਆਏ ਆ, ਉਹ ਹੁਣ ਆਏ ਸੀਗੇ ਤੇ ਮੈਂ ਜਾ ਕੇ ਉਹਨਾਂ ਦੇ ਲਾਗੇ ਬੈਠਣ ਦੀ ਕੋਸ਼ਿਸ਼ ਕੀਤੀ, ਮੰਮੀ ਨੇ 2 ਮਿੰਟ ਨਹੀਂ ਮੈਨੂੰ ਬਹਿਣ ਦਿੱਤਾ ਉੱਥੇ।
ਤੇ ਕਿਉਂ ਬਹਿਣ ਦਵਾਂ? ਜਿੱਦਣ ਬਹਿਣ ਦਾ ਕੰਮ ਹੀ ਉਦਣ ਅੰਦਰ ਵੜ ਕੇ ਬਹਿ ਗਈ, ਨਾਲ ਹੀ ਤੈਨੂੰ ਬਿਠਾ ਲਿਆ ਇਹਨੇ, ਹੈਂ? ਤੇ ਜੇ ਕੋਈ ਆਪਣਾ ਧੀ ਪੁੱਤ ਆਪਣੇ ਦਿਲ ਦੀ ਕੋਈ ਗੱਲ ਦੱਸਦਾ ਹੋਵੇ, ਕੋਈ ਗੱਲ ਦੱਸਣ ਵਾਲੀ ਹੁੰਦੀ ਕਿ ਨਹੀਂ ਦੱਸਣ ਵਾਲੀ ਹੁੰਦੀ? ਤੇ ਇਹਦਾ ਕੀ ਫਰਜ਼ ਬਣਦਾ ਸੀ ਲਾਗੇ ਬਹਿ ਕੇ ਆਉਣ ਦਾ, ਹੈਂ? ਚਾਹ ਬਣਾ, ਤੂੰ ਚਾਹ ਲਿਆ। ਕਦੀ ਚਾਹ ਨਾ ਬਣਾਵੇ, ਕਦੀ ਪਾਣੀ ਨਾ ਲਿਆਵੇ, ਇਹ ਚੰਗੀ ਆ?
ਤੁਸੀਂ ਸਾਨੂੰ ਸਮਝਦੇ ਨਿਆਣੇ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਸਾਰੇ ਪਿੰਡ ਨੂੰ ਪਤਾ ਵਾ ਕਿ ਉਹਨਾਂ ਦੇ ਘਰ ਕੀ ਚੱਲਣ ਡਿਆ ਵਾ, ਕਪੱਤ ਪਿਆ ਵਾ, ਠੀਕ ਆ ਨਾ?
ਤੇ ਪਾਇਆ ਕਿਹਦਾ ਵਾ? ਪਾਇਆ ਵੀ ਤੇ ਮੰਮੀ ਦਾ ਹੀ ਆ।
ਹਾਂ ਹਾਂ, ਲੋਕੀ ਕਹਿੰਦੇ ਜੇ।
ਅੱਛਾ।
ਹਾਂ।
ਤੇ ਮੇਰਾ ਨਾਂ ਲਾਉਂਦੇ ਆ। ਲੈ ਮੇਰੀ ਤੇ ਆਪਣੀ ਨੂੰਹ ਕਹਿੰਦੀ ਫਿਰਦੀ ਲੋਕਾਂ ਦੇ, ਲੋਕਾਂ ਨੇ ਸੁਆਹ ਕਹਿਣਾ, ਇਹੋ ਕਹਿੰਦੀ ਸਾਰਿਆਂ ਨੇ, ਇਹੋ ਆੜੀ ਆ, ਆਹ ਕਹਿੰਦੀ ਆ, ਆਹੋ ਦੱਸਦੀ ਸਾਰਿਆਂ ਨੂੰ। ਹੋਰ ਲੋਕਾਂ ਨੂੰ ਸੁਆਹ ਪਤਾ ਬਾਹਰ ਕੀ ਬਣ ਡਿਆ ਕੀ ਨਹੀਂ।
ਘਰੋਂ ਬਾਹਰ ਤੇ ਮੈਂ ਕਦੇ ਗਈ ਨਹੀਂ ਆ, ਮੈਂ ਲੋਕਾਂ ਨਾਲ ਕਦੋਂ ਸਲਾਈ ਪਈ ਆ? ਨਾਲੇ ਪਰਮ, ਜਿਹੜੀ ਗੱਲ ਕਰਨੀ ਨਾ ਉਹ ਕਰੋ ਪਹਿਲਾਂ, ਐਵੇਂ ਮੱਥਾ ਨਾ ਮਾਰੋ ਵਾਧੂ।
ਮੇਰੀ ਸੁਣੋ ਹੁਣ ਗੱਲ, ਨਾ ਤੇ ਤੁਸੀਂ ਸਾਨੂੰ ਦੱਸ ਕੇ ਜਾਂਦੇ, ਨਾ ਸਾਨੂੰ ਪੁੱਛ ਕੇ ਜਾਂਦੇ, ਤੇ ਨਾ ਪੈਸੇ ਧੇਲੇ ਦਾ ਹੀ ਪਤਾ ਲੱਗਣ ਡਿਆ ਕਿੱਥੇ ਜਾਣ ਡਿਆ, ਕਿੱਥੇ ਆਉਣ ਡਿਆ ਵਾ। ਤੇ ਤੁਸੀਂ ਸਾਨੂੰ ਕਰ ਦਿਓ ਅੱਡ, ਸਿੱਧੀ ਜਿਹੜੀ ਗੱਲ ਵਾ।
ਅੱਡ ਕਰ ਨਾ ਤੂੰ।
ਆ ਸੁਣ ਲਓ।
ਹੈਂ? ਇੱਥੇ ਹੈ ਕੀ ਅੱਡ ਹੋਣ ਵਾਲਾ, ਹੈਂ?
ਨਾ ਬਣਾਇਆ ਕੀ ਏ ਤੂੰ ਜਿਹੜਾ ਅੱਡ ਹੋਣਾ ਲੈ ਕੇ?
ਤੁਸੀਂ
ਬਣਾ ਲਾਂਗੇ ਅਸੀਂ, ਸਾਨੂੰ ਅੱਡ ਕਰ ਦਿਓ, ਅਸੀਂ ਆਪੇ ਬਣਾ ਲਾਂਗੇ ਆਪਣਾ।
ਪੈਸਾ ਧੇਲਾ ਤੇ ਤੁਸੀਂ ਮੈਨੂੰ ਹੁਣ ਤੱਕ ਦਿੱਤਾ ਨਹੀਂ, ਮੈਂ ਬਣਾਵਾਂ ਕੀ?
ਕਿੱਥੋਂ ਤੈਨੂੰ ਪੈਸਾ ਧੇਲਾ ਦਿੰਦੀ? ਨਖੱਤਿਆ, ਤੈਨੂੰ ਜੰਮ ਕੇ ਏਡਾ ਵੱਡਾ ਕਰਤਾ, ਪੜ੍ਹਾ ਲਿਖਾ ਦਿੱਤਾ।
ਮੇਰੀ ਗੱਲ ਸੁਣ ਲੈ, ਆਹ ਆਈਓ ਨੌਕਰੀ ਤੇ ਲੱਗਣ ਦਾ।
ਆਹੋ।
ਅਰੇ ਸਾਲ ਹੋਇਆ ਨੀ ਤੇ ਗੇਤੇ ਅੱਡ ਹੋਣ ਦੀਆਂ ਤਿਆਰੀਆਂ ਹੈ।
ਤੇ ਬੜੇ ਉਥੋਂ ਲੈਣ ਡਿਆ ਮੈਂ ਕਹਿੰਦੀ ਲੱਖਾਂ ਹੈ, ਝੁੰਗੇ ਚ 12,000 ਰੁਪਏ 2000 ਹੁੰਦੇ ਇਹਦੇ ਮੱਥੇ ਡੰਮ ਦਿੰਦਾ ਵਾ।
ਸ਼ਰਮ ਨਹੀਂ ਆਉਂਦੀ ਗੱਲ ਕਰਦੇ ਨੂੰ?
10,000 ਇੱਧਰ ਡੰਮ ਦਿੰਦੇ ਆ। ਆਪਣੇ ਪੈਸੇ ਆਪਣੇ ਕੋਲ ਰੱਖੋ ਤੇ ਆਪਣਾ ਖਰਚਾ ਪਾਣੀ ਚਲਾਓ ਆਰਾਮ ਨਾਲ, ਕਿਤੇ ਨਹੀਂ ਦੇਣ ਦੀ ਲੋੜ ਹੈਗੀ।
ਹਾਂ, ਨਹੀਂ ਤੇ ਜਿਹੜਾ ਰਾਸ਼ਨ ਆਉਂਦਾ ਇਹਨਾਂ ਕਿੱਥੋਂ ਆਉਣ ਡਿਆ ਵਾ? ਢਿੱਡ ਭਰ ਭਰ ਸਾਰਾ ਦਿਨ ਖਾਂਦੀ ਰਹਿੰਦੀ ਅੰਦਰ ਵੜ ਕੇ, ਕਦੀ ਬਿਸਕੁਟ ਖਾ ਲਾ, ਕਦੀ ਮੈਗੀਆਂ ਖਾ ਲਾ, ਹੈ ਜ਼ੁਬਾਨ ਤੇ ਇਹਦੀ ਚੱਲਦੀ ਆ ਸਾਰਾ ਦਿਨ।
ਆਪਣੇ ਘਰ ਵਾਲੇ ਦਾ ਹੀ ਖਾਂਦੀ ਆ, ਤੁਹਾਡਾ ਨਹੀਂ ਖਾਂਦੀ ਹੈਗੀ। ਸਿੱਧੀ ਜਿਹੜੀ ਗੱਲ ਵਾ, ਅਸੀਂ ਨਹੀਂ ਰਹਿਣਾ ਤੁਹਾਡੇ ਨਾਲ, ਸਾਨੂੰ ਅੱਡ ਕਰੋ। ਅਸੀਂ ਆਪਣਾ ਕੋਈ ਖਰਚਾ ਪਾਣੀ ਵੀ ਵੇਖਣਾ, ਆਪਣਾ ਘਰ-ਬਾਰ ਵੀ ਬਣਾਉਣਾ ਵਾ। ਏਦਾਂ ਥੋੜੀ ਆ ਕਿ 24 ਘੰਟੇ ਲੜਾਈਆਂ ਪਾਈ ਜਾਈਏ। ਤੁਹਾਡਾ ਤਾਂ ਕੰਮ ਵਾ ਲੋਕਾਂ ਦੇ ਘਰ 'ਚ ਵੀ ਪਾਉਣਾ ਤੇ ਆਪਣੇ 'ਚ ਵੀ ਆਉਣਾ।
ਵੇ ਝੁੱਡੂਆ, ਗੱਲ ਸੁਣ ਮੇਰੀ, ਹੈ ਤੇਰੇ ਕਦੀ ਜ਼ੁਬਾਨ ਨਹੀਂ ਕੱਟੀ ਜਾਂਦੀ?
ਆ ਜਾਓ ਤੁਸੀਂ ਵੀ।
ਕਿੱਦਾਂ ਪਟਰ ਪਟਰ ਜ਼ੁਬਾਨ ਚਲਾਉਂਦੀ, ਚੁੱਪ ਕਰਕੇ ਬਹਿ ਕੇ ਸੁਣ ਡਿਆ ਸਭ ਕੁਝ।
ਗੱਲ ਮੰਮੀ ਮੈਂ ਕੀ ਕਰਾਂ, ਸਾਰੇ ਪਿੰਡ ਨੂੰ ਪਤਾ ਵਾ ਕਿ ਉੱਥੇ ਕਪੱਤ ਪਾਉਣ ਵਾਲੇ ਤੁਸੀਂ ਜੇ। ਅਸੀਂ ਗੱਲਾਂ ਸੁਣੀਏ ਲੋਕਾਂ ਦੀਆਂ, ਦੱਸੋ।
ਆ ਲੈ ਵੇਖ, ਆ ਪੁੱਤ ਹੋ ਕੇ ਡਿਆ ਮਿਹਣੇ ਮਾਰਨ ਹੈ।
ਉਹ ਮੇਰੀ ਗੱਲ ਸੁਣ, ਤੂੰ ਨਾ ਹਾਂ ਗੱਲ ਕਰ, ਤੇਰੇ ਮੂੰਹ ਨੀ ਚੰਗੀ ਲੱਗਦੀ, ਤੂੰ ਤੇ ਮੇਰਾ ਖੂਨ ਆ, ਤੂੰ ਵੀ ਹਾਂ ਗੱਲ ਕਰਨ ਡਿਆ।
ਵੇ ਮਰ ਜਾ, ਮੈਂ ਤੇ ਤੇਰੀ ਮਾਂ ਵਾਂ, ਕੋਈ ਸ਼ਰਮ ਕਰ ਨਖੱਤਿਆ, ਸ਼ਰਮ ਕਰ। ਵੇ ਮਾਂ ਦੇ ਸਾਹਮਣੇ ਜ਼ੁਬਾਨ ਚਲਾਉਣਾ ਵਾ, ਉਹਦੇ ਘਰ ਦੀ ਦੇ ਪਿੱਛੇ ਲੱਗ ਕੇ। ਵੇ ਮਾਂ ਕਿਉਂ ਦੇਖਦੀ ਤੈਨੂੰ? ਅੱਖਾਂ ਤੇ ਪੱਟੀ ਬੰਨ ਲਈ ਖੱਤੇ ਨੇ।
ਤੁਸੀਂ ਨਹੀਂ ਮੇਰੀ ਗੱਲ ਮੰਨਣੀ ਭਰਾਵਾ,
ਆ ਵੇਖ ਲੋ,
ਜਾ ਦਫਾ ਜਾ ਫਿਰ,
ਤੁਸੀਂ ਮੰਨੋ ਕਰੋ ਕਰੋ ਆਪਣੀ ਆਪਣੀ ਆ ਬੂਟ ਫੜੋ।
ਆ ਤਾਂ ਸਾਡੇ ਹੱਥਾਂ ਵਿੱਚੋਂ ਨਿਕਲ ਗਿਆ ਵਾ, ਲੱਗ ਗਿਆ ਪਿੱਛੇ ਉਹਦੇ।
ਕਰ ਆਪਣੀਆਂ ਮਰਜ਼ੀਆਂ ਤੂੰ ਹੀ, ਜਾਣ ਦੇ ਪਰੇ ਦਫਾ ਹੁੰਦੇ।
ਮੈਂ ਕੀ ਆਨੀ ਆ, ਆ ਤੇ ਸਿਆਪਾ ਅੰਤਰਾ ਸਾਡੇ ਗਲ ਪੈ ਗਿਆ ਹੈ।
ਹੂੰ
ਉਧਰ ਤੇ ਅਸੀਂ ਬੜੀਆਂ ਸਿਫਤਾਂ ਕਰਕੇ ਆਏ ਵੀ ਸਾਡੇ ਨੌ ਪੁੱਤ ਚੰਗੇ ਹੀ ਬੜੇ ਆ, ਤੇ ਆਉਂਦਿਆਂ ਨੇ ਵੇਖ ਲੈ ਕਿਹੜੀਆਂ ਸਕੀਮਾਂ ਲਾ ਲਈਆਂ ਇਹਨਾਂ ਨੇ।
ਹੁਣ ਨਾ ਪਤਾ ਨਾ ਕਿਸ ਨੂੰ ਲੱਗ ਜੇ ਵੀ ਇੱਥੇ ਵੀ ਕਪੱਤ ਪੈ ਗਿਆ ਵਾ ਵੰਡ ਵਡਈਏ ਦਾ।
ਮੈਨੂੰ ਤਾਂ ਲੱਗਦਾ ਉਹਨਾਂ ਦੇ ਅੱਡ ਤੋਂ ਪਹਿਲਾਂ ਇਹਨਾਂ ਨੇ ਅੱਡ ਹੋ ਜਾਣਾ ਵਾ।
ਚੱਲ ਚੁੱਪ ਕਰਕੇ ਸਹਿ ਮਾਰ ਛੱਡ,
ਹਾਏ ਹਾਏ, ਕਿਤੇ ਗੱਲ ਗੁੱਝੀ ਰਹਿੰਦੀ ਆ, ਅੱਗ ਵਾਂਗੂ ਫੈਲ ਜਾਣੀ ਸਾਰੇ ਪਿੰਡ ਵਿੱਚ।
ਚੱਲ ਜਿੰਨਾ ਚਿਰ ਦਬ ਦਬਾਏ ਉਹਨਾਂ ਚਿਰ ਰੱਖੋ ਸਹੀ।
ਠੀਕ ਵਾ ਨਾ?
ਆਹੋ
ਕਾਹਦਾ ਦਬਦਬਾ ਵਾ ਹੁਣ ਤਾਂ ਕੋਈ ਦਬਦਬੇ ਵਾਲੀ ਗੱਲ ਨਹੀਂ ਰਹਿ ਗਈ। ਮੈਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਆ ਵੀ ਮੈਂ ਕੀ ਕਰੂੰਗੀ ਹੁਣ। ਹਾਏ ਰੱਬਾ, ਆ ਵੀ ਦਿਨ ਵੇਖਣੇ ਸੀਗੇ, ਆ ਲੁਤਰੋਂ ਉਤਰੀ ਲਿਆਉਣੀ ਸੀ ਵਿਆਹ ਕੇ, ਤੇ ਆਹ ਪਵਾੜੇ ਪੈਣੇ ਸਾਡੇ ਘਰ ਵਿੱਚ।
ਯਾਰ, ਬੜੀ ਜਾਨ ਤੰਗ ਕਰ ਦਿੱਤੀ ਮੁੰਡੇ ਨੇ। ਮੈਂ ਕਹਿੰਦਾ ਯਾਰ ਜਿਹੜਾ ਉਹ ਨਹੀਂ ਆ ਗੁੰਮ ਜਿਹਾ ਚੰਗਾ ਹੋਣਾ, ਇਹ ਸਭ ਤੋਂ ਵੱਧ ਜ਼ਬਾਨ ਇਹਦੀ ਓ।
ਇਹ ਗੁੰਮ ਜਿਹਾ ਚੰਗਾ ਨਹੀਂ ਰਹਿ ਗਿਆ ਹੁਣ, ਹੁਣ ਲਾਈ ਲੱਗ ਵਾ ਉਹਦੇ ਮਗਰ ਮਗਰ ਲੱਗਾ, ਜਿੱਦਾਂ ਕਹੀ ਜਾਂਦੀ ਉਦਾਂ ਕਰੀ ਜਾਂਦਾ ਵਾ।
ਚੱਲ ਕੋਈ ਨਹੀਂ, ਕਰਨੇ ਆ ਮਸਲਾ ਹੱਲ ਇਹਨਾਂ ਦਾ ਵੀ।
ਜਾ, ਮੇਰੇ ਸਿਰ ਪੀੜ ਬੜੀ ਹੋਣ ਡਈ, ਮੈਂ ਤੇ ਘੜੀ ਲੰਮੇ ਪਵਾਂ।
ਆਹ।
ਪਵਾੜਾ ਅੰਤਰਾ ਕਿਤੇ ਇੱਕ ਸਿਰੋਂ ਲੱਥਾ ਨੀ ਦੂਜਾ ਪੈ ਗਿਆ ਹੁੰਦਿਆਂ ਹੀ।
ਟੀ ਕਿਤੇ ਹੈਗੀ ਆ ਨਾ, ਲੋਕਾਂ ਦੇ ਘਰਾਂ 'ਚ ਪਵਾੜੇ ਪਾਉਣ ਨੂੰ ਬੜੀ ਚੰਗੀ ਆ ਇਹ। ਸਾਡੇ ਵਾਰੀ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ। ਆ ਜਾਓ ਇੱਥੇ, ਐਵੇਂ ਨਹੀਂ ਇਹਦੀ ਗੱਲ ਸੁਣਨ ਦੀ ਲੋੜ ਹੈਗੀ।
ਉਹ ਤੇ ਮੰਨੀ ਨਹੀਂ,
ਇਹ ਗੱਲਾਂ 'ਚ ਨਾ ਆ ਜਿਓ ਕਿਤੇ ਵੀ ਹਾਂ ਅੱਡ ਨਹੀਂ ਹੋਣਾ ਹੈਗਾ। ਹੁਣ ਹੋ ਕੇ ਰਹਿਣਾ ਵਾ ਅੱਡ, ਹੀ ਨਹੀਂ ਰਹਿਣਾ ਇਹਨਾਂ ਦੇ ਨਾਲ।
ਤੈਨੂੰ ਮੈਂ ਦੱਸਿਆ
24 ਘੰਟੇ ਪਵਾੜੇ ਪਾ ਕੇ ਰੱਖਦੀ ਉਹਨਾਂ ਦੇ ਘਰ ਦੇ ਵਿੱਚ, ਆਪਣੇ ਘਰ ਦਾ ਇਹਨੂੰ ਪਤਾ ਨਹੀਂ ਹੈਗਾ। ਜੇ ਨਾ ਮੇਰੀ ਗੱਲ ਸੁਣੋ, ਜੇ ਇਹਨੇ ਹੁਣ ਨਾ ਸਾਨੂੰ ਅੱਡ ਕੀਤਾ ਤੇ ਇਹਨੂੰ ਵੀ ਮੈਂ ਪੂਰਾ ਸਬਕ ਸਿਖਾਉਣਾ ਵਾ। ਹੁਣ ਮੈਂ ਵੀ ਉਹਨਾਂ ਦੇ ਘਰ ਜਾ ਕੇ ਵਿਆਹ ਕਰਨਾ, ਉਹਦੀ ਮਾਂ ਦੇ ਨਾਲ ਗੱਲਾਂ ਕਰਿਆ ਕਰੂੰਗੀ। ਇਹਦੇ ਘਰ ਵੀ ਫਿਰ ਪਤਾ ਲੱਗੂ ਨਾ ਵੀ ਹਾਂ ਕੀ ਬਣਦਾ ਵਾ।
ਚੱਲ ਜਾ ਕਰੀ ਫੇਰ, ਹੋਰ ਕੀ ਕਰਨਾ, ਇਹੋ ਕੁਛ ਹੀ ਨਿਬੜਨਾ ਵਾ।
ਇਹਨੇ ਸੂਤ ਹੀ ਇਦਾਂ ਆਉਣਾ ਵਾ, ਚਲਾਕ ਤੇ ਇਹ ਬੜੀ ਆ। ਜਿੱਦਾਂ ਨਵ ਕਰਦੀ ਆ ਨਾ ਵੀ ਪੰਜੀ ਕਮੇਟੀ ਇੱਥੇ, ਪੰਜੀ ਕਮੇਟੀ ਇੱਥੇ, ਮੈਂ ਵੀ ਇਦਾਂ ਹੀ ਹੁਣ ਕਰਿਆ ਕਰਨਾ, ਪੰਜੀ ਕਮੇਟੀ ਉਹਨਾਂ ਦੇ ਘਰ, ਪੰਜੀ ਕਮੇਟੀ ਉਹਨਾਂ ਦੇ ਘਰ, ਫੇਰ ਇਹਨੂੰ ਸਬਕ ਮਿਲਣਾ ਵਾ। ਉਦਾਂ ਨਹੀਂ ਇਹਨੂੰ ਮਿਲਣਾ ਹੈਗਾ।
ਕੋਈ ਗੱਲ ਨਹੀਂ, ਜੇ ਇਦਾਂ ਸੈੱਟ ਹੁੰਦੀ ਇਦਾਂ ਹੀ ਕਰਕੇ ਵੇਖ ਲੈ ਫਿਰ।